ਮੈਂ ਨਾ ਜੋਬਨ, ਤੇਰੇ ਨਾਲ ਇੱਥੇ ਨਾ ਗੱਲ ਕਰਨ ਆਇਆ ਇੱਕ ਜ਼ਰੂਰੀ। ਪਹਿਲੇ ਨਾ ਮੇਰਾ ਵੀਰ ਗੱਲ ਧਿਆਨ ਨਾਲ ਸੁਣੀ ਪੂਰੀ।
ਕੋਈ ਗੱਲ ਨਹੀਂ ਭਾਜੀ, ਥੋੜਾ ਜਿਹਾ ਟਾਈਮ ਦਿਓ ਤੁਸੀਂ ਮੈਨੂੰ ਵੀ। ਪਹਿਲਾਂ ਤਾਂ ਇਹ ਗੱਲ ਹੀ ਮੈਨੂੰ ਪਹੁੰਚਾਉਣੀ ਪੈਣੀ ਹੈ। ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ ਸੁਣ ਕੇ ਵੀ ਦੱਸ ਅਸੀਂ ਕੀ ਸੋਚਦੇ ਰਹੇ ਆ। ਅਸੀਂ ਤਾਂ ਸੋਚਿਆ ਵੀ ਚੱਲ ਕੁੜੀ ਸਾਡੀ ਸੁਖੀ ਆ ਉੱਥੇ, ਤੇ ਪਰ ਜੇ ਆਹ ਗੱਲ ਵਾ ਤੇ ਫਿਰ ਤੇ ਔਖਾ ਹੀ ਆ ਕੰਮ। ਭਾਜੀ ਉਹਦਾ ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ ਨਾ? ਅੱਛਾ, ਉਹ ਨਹੀਂ ਕੋਈ ਗੱਲ ਨਹੀਂ, ਤੁਸੀਂ ਆ ਜਿਓ ਸਾਡੇ ਕੋਲ, ਮੈਂ ਤਾਂ ਕਹਿਣਾ ਸਗੋਂ। ਹਾਂ ਹਾਂ, ਨਹੀਂ ਨਹੀਂ ਕੋਈ ਗੱਲ ਨਹੀਂ। ਅੱਛਾ ਅੱਛਾ, ਗਏ ਹੋ ਤੁਸੀਂ ਰੁਪਿੰਦਰ ਕੋਲ? ਠੀਕ ਹੈ ਠੀਕ ਹੈ, ਚਲੋ ਵਧੀਆ ਵਾ। ਅਸੀਂ ਤੇ ਆਪ ਇਹੋ ਕਹਿੰਦੇ ਵੀ ਰਾਜੀ ਬਾਜੀ ਹੋਵੇ। ਨਹੀਂ ਨਹੀਂ ਕੋਈ ਗੱਲ ਨਹੀਂ। ਹਾਂ ਤੁਸੀਂ ਦੱਸ ਦਿਓ, ਜੇ ਕਹੋਗੇ ਤੇ ਮੈਂ ਆ ਜਾਊਂਗਾ, ਜੇ ਤੁਸੀਂ ਆਉਣਾ ਹੋਏਗਾ ਤਾਂ ਸਭ ਤੋਂ ਵਧੀਆ। ਠੀਕ ਠੀਕ ਹੈ ਭਾਜੀ, ਠੀਕ ਹੈ, ਓਕੇ ਓਕੇ। ਮੁਖਤਿਆਰ ਭਾਜੀ ਫੋਨ ਕਰਨ ਡੇ ਸੀ।
ਅੱਛਾ।
ਕਹਿਣ ਡੇ ਸੀ, ਕਹਿੰਦੇ ਵੀ ਮਿਲਣਾ ਵਾ ਤੇ ਤੁਸੀਂ ਆਓਗੇ ਕਿ ਆਪਾਂ ਆਈਏ? ਤੇ ਮੈਂ ਤੇ ਆਖਿਆ, ਮੈਂ ਕਿਹਾ ਸਗੋਂ ਤੁਸੀਂ ਆ ਜਾਓ, ਕਿੰਨਾ ਚਿਰ ਹੋ ਗਿਆ ਤੁਸੀਂ ਆਏ ਨਹੀਂ।
ਹੂੰ।
ਤੇ ਕਹਿਣ ਡੇ ਸੀ, ਕਹਿੰਦੇ ਕੋਈ ਗੱਲ ਨਹੀਂ ਮਾਰਾਂਗੇ ਫੇਰਾ। ਪਤਾ ਨਹੀਂ ਹੁਣ ਗੱਲ ਕਰਨੀ ਕੋਈ ਕਿ ਜਾਂ ਕੀ ਹਿਸਾਬ ਕਿਤਾਬ।
ਕੰਮ ਕਿਹੜਾ ਹੋ ਸਕਦਾ ਆ? ਤੇ ਨਾਲੇ ਤੁਸੀਂ ਕਹਿਣ ਦੇ ਸੀ ਵੀ ਰੁਪਿੰਦਰ ਕੋ ਗਏ ਆ, ਉੱਥੇ ਤੇ ਨਹੀਂ ਕੋਈ ਗੱਲਬਾਤ ਹੋਈ? ਜੇ ਉਹਨਾਂ ਨੇ ਘਰ ਆਉਣਾ ਵਾ ਤੇ ਕੋਈ ਗੱਲ ਨਹੀਂ, ਆਪੇ ਬਹਿ ਕੇ ਗੱਲਬਾਤ ਕਰ ਲਾਂਗੇ। ਬਸ ਇਹ ਆ ਵੀ ਰੁਪਿੰਦਰ ਕੋ ਕੋਈ ਗੱਲਬਾਤ ਨਾ ਹੋਈ ਹੋਵੇ, ਉੱਥੇ ਸਾਰਾ ਕੁਝ ਠੀਕ ਠਾਕ ਹੋਵੇ। ਨਹੀਂ ਤੇ ਭਾਜੀ ਇਦਾਂ ਤੇ ਕਦੀ ਫੋਨ ਕੀਤਾ ਨਹੀਂ ਆ ਵੀ ਮੈਂ ਘਰ ਆਵਾਂ ਜਾਂ ਤੁਸੀਂ ਆਓਗੇ।
ਮੈਨੂੰ ਤਾਂ ਲੱਗਣ ਡਿਆ ਵੀ ਰੁਪਿੰਦਰ ਕੋ ਗਏ ਸੀ, ਉੱਥੇ ਕੋਈ ਗੱਲਬਾਤ ਹੋਈ ਹੋਣੀ ਪੱਕਾ। ਕੱਲ ਕਹਿੰਦੇ ਆਪਾਂ ਗਏ ਆ ਤੇ ਅੱਜ ਉਹਨਾਂ ਮੈਨੂੰ ਫੋਨ ਕਰਤਾ ਵਾ। ਜੇ ਕੋਈ ਗੱਲ ਨਾ ਹੋਈ ਹੁੰਦੀ ਤੇ ਫਿਰ ਇਹਦਾ ਫੋਨ ਥੋੜੀ ਕਰਨਾ ਸੀ, ਫਿਰ ਤੇ ਉਹਨਾਂ ਉਦਾਂ ਹੀ ਆ ਜਾਣਾ ਸੀਗਾ। ਪਰ ਚਲੋ ਕੋਈ ਗੱਲ ਨਹੀਂ, ਉਦਾਂ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਮੈਨੂੰ ਲੱਗਣ ਦੀ, ਕਿਉਂ ਜੇ ਹੁੰਦੀ ਫਿਰ ਉਹਨਾਂ ਦੱਸ ਦੇਣੀ ਸੀਗੀ।
ਚਲੋ ਕੋਈ ਗੱਲ ਨਹੀਂ, ਜਿਹੜੀ ਵੀ ਗੱਲ ਹੋਏ ਇੱਕ ਵਾਰੀ ਉਹ ਵੀ ਦੱਸ ਦੇਣ। ਰੁਪਿੰਦਰ ਕੋ ਤੇ ਪੁੱਛੀ, ਉਹ ਤੇ ਆਪ ਦੱਸਦੀ ਨਹੀਂ ਹੈਗੀ।
ਹੂੰ।
ਜੇ ਉਹਨਾਂ ਕੋਲੋਂ ਪਤਾ ਲੱਗ ਜੇ ਤੇ ਕਿਸੇ ਗੱਲ ਦਾ ਹੱਲ ਹੋ ਜਾਊਗਾ। ਜੋ ਵੀ ਚੁੱਪ ਰਹੀ, ਇਹਨਾਂ ਵੀ ਨਾ ਦੱਸਿਆ ਤੇ ਸਾਨੂੰ ਸੁਪਨਾ ਥੋੜੀ ਆਉਣਾ ਵੀ ਉੱਥੇ ਕਿਹੜੀ ਗੱਲ ਹੁੰਦੀ ਆ। ਘੱਟੋ ਘੱਟ ਕੋਈ ਤੇ ਸਾਨੂੰ ਦੱਸੇ ਵੀ ਕੀ ਗੱਲ ਆ ਉੱਥੇ। ਉਹ ਵੀ ਬੁਝੀ ਬੁਝੀ ਜੀ ਰਹਿੰਦੀ ਆ। ਜੇ ਸੋਚੀਏ ਤੇ ਕੁੜੀਆਂ ਨੂੰ ਪੇਕੇ ਆਉਣ ਦਾ ਕਿੰਨਾ ਚਾਅ ਹੁੰਦਾ। ਚੁੱਪ ਚਪੀਤੀ ਆਈ ਆ, ਚੁੱਪ ਚਪੀਤੀ ਚਲ ਗਈ ਆ, ਨਾ ਉਹਨੂੰ ਰੋਕਣ ਜੋਗੇ ਤੇ ਨਾ ਹੋਰ ਕੁਝ ਕਹਿਣ ਜੋਗੇ।
ਹੂੰ। ਕੋਈ ਗੱਲ ਨਹੀਂ, ਇਹ ਤੇ ਹੁਣ ਭਾਜੀ ਹੁਣੇ ਕੱਲ ਆਉਣਗੇ ਜਾਂ ਅੱਜ ਆਉਣਗੇ ਤੇ ਆਪੇ ਦੱਸ ਦੇਣਗੇ ਸਾਨੂੰ ਵੀ ਕੀ ਗੱਲਬਾਤ ਆ, ਹਨਾ? ਪਹਿਲਾਂ ਟੈਨਸ਼ਨ ਲੈਣ ਦੀ ਕੀ ਲੋੜ ਵਾ। ਚਲੋ ਆਓ ਚੱਲੀਏ ਘਰ ਨੂੰ।
ਆਹੋ ਇਹ ਤੇ ਗੱਲ ਹੈਗੀ। ਚਲੋ।
ਇੱਦਾਂ ਕਰਾਂ, ਇਹਨਾਂ ਨੂੰ ਨਾ ਫੋਨ ਲਾਵਾਂ। ਇਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਹੀ ਹੈ ਨਾ ਵੀ ਘਰ ਦੇ ਵਿੱਚ ਕਿਹੜੀ ਗੱਲ ਚੱਲਣ ਦੀ ਆ। ਫੇਰ ਕਹਿਣਗੇ ਕਿਹੜਾ ਦੱਸਿਆ ਆ ਮੈਨੂੰ। ਲਾਉਂਦੀ ਆ ਭਲਾ।
ਇੱਕ ਟੈਨਸ਼ਨ ਮੁੱਕਦੀ ਆ ਤੇ ਦੂਜੀ ਪੈ ਜਾਂਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਜੇ?
ਹਾਂ, ਠੀਕ ਠਾਕ ਆ, ਵਧੀਆ ਵਾ।
ਕੀ ਕਰਨ ਦੇ?
ਕੁਛ ਨਹੀਂ, ਡਿਊਟੀ ਤੇ ਹੀ ਆ।
ਅੱਛਾ ਅੱਛਾ।
ਹੂੰ ਹੂੰ।
ਤੇ ਟਾਈਮ ਹੈਗਾ ਤੁਹਾਡੇ ਕੋਲ ਥੋੜਾ ਜਿਹਾ?
ਦੱਸੋ।
ਮੈਂ ਤੁਹਾਡੇ ਨਾਲ ਗੱਲ ਇਹ ਕਰਨੀ ਸੀ ਵੀ ਘਰ ਨਾ ਪਰਸੋਂ ਜੇ ਨਾ ਆਏ ਸੀ ਵਿਚੋਲੇ,
ਅੱਛਾ।
ਤੇ ਉਹ ਜਿਹੜੀ ਛਾਪ ਤੁਸੀਂ ਪਾਈ ਸੀ ਨਾ ਵਿਆਹ ਤੇ ਉਹਨਾਂ ਨੂੰ, ਤੇ ਉਹ ਵਾਪਸ ਕਰ ਗਏ ਆ।
ਹੂੰ ਹੂੰ। ਉਹ ਗੱਲ ਹੀ ਵਾਪਸ ਕਰਕੇ
ਪਤਾ ਨਹੀਂ ਜੇ, ਮੈਨੂੰ ਤੇ ਆਪ ਨਹੀਂ ਇਹ ਗੱਲ ਦਾ ਪਤਾ ਹੈਗਾ। ਤੇ ਮੰਮੀ ਹੁਣ ਕਹਿੰਦੇ ਆ ਕਿ ਇਹ ਵਾਲੀ ਛਾਪ ਤੂੰ ਰੱਖ ਲਾ। ਮੈਨੂੰ ਤੇ ਇਹ ਗੱਲ ਦਾ ਪਤਾ ਵੀ ਨਹੀਂ ਹੈਗਾ। ਹੁਣ ਦੱਸੋ ਮੈਂ ਕਿੱਦਾਂ ਕਰਾਂ?
ਉਹ ਵਾਪਸ ਤਾਂ ਕਰਦੇ ਹੋਣੇ ਆ ਵੀ ਅਸੀਂ ਵਿੱਚੋਂ ਨਿਕਲ ਜਾਂਦੇ ਆ, ਗੱਡੀ ਚੋਂ ਮੰਗਣ ਦੇ ਆ।
ਪਰ ਗੱਲ ਇਹ ਆ ਨਾ, ਮੰਮੀ ਮੇਰਾ ਕਸੂਰ ਕੱਢੀ ਜਾਂਦੇ ਆ ਵੀ ਤੈਨੂੰ ਸਾਰੀ ਗੱਲ ਦਾ ਪਤਾ ਸੀ, ਪਰ ਮੈਨੂੰ ਤੇ ਇਹ ਗੱਲ ਦਾ ਪਤਾ ਵੀ ਨਹੀਂਗਾ ਹੈਗਾ ਵੀ।
ਉਹ ਤੁਸੀਂ ਨਾ ਸਾਰੇ ਰਲੇ ਜੇ, ਠੀਕ ਆ ਨਾ? ਤੂੰ ਪਿੰਡ ਰਹਿ ਕੇ ਆਈ ਆ ਹਫ਼ਤੇ ਦੋ ਹਫ਼ਤੇ, ਤੇ ਤੁਸੀਂ ਕੀ ਪਤਾ ਉੱਥੇ ਨਹੀਂ ਸੱਦਿਆ ਉਹਨੂੰ।
ਮੇਰੀ ਗੱਲ ਸੁਣੋ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਹੈਗਾ ਵੀ, ਤੁਸੀਂ ਵੀ ਇਦਾਂ ਨਾ ਕਰੀ ਜਾਓ ਵੀ।
ਤੇ ਉਹ ਕੱਲ ਹੀ ਆ ਗਏ ਫਿਰ ਸ਼ਾਮ ਮੋੜ, ਉਹਨਾਂ ਨੂੰ ਤੁਸੀਂ ਸਮਝਾਇਆ ਹੋਊਗਾ।
ਹੁਣ ਮੈਨੂੰ ਹਾਏ ਰੱਬਾ, ਸਾਨੂੰ ਤਾਂ ਕਿਸੇ ਗੱਲ ਦਾ ਨਹੀਂਗਾ ਪਤਾ ਹੈਗਾ। ਮੈਨੂੰ ਤੇ ਛਾਪ ਦਾ ਵੀ ਨਹੀਂ ਪਤਾ ਵੀ ਉਹ ਦੇ ਕੇ ਗਏ ਆ। ਉਹ ਤਾਂ ਮੈਨੂੰ ਅੱਜ ਪਤਾ ਲੱਗਾ ਜਦੋਂ ਮੰਮੀ ਨੇ ਮੇਰੇ ਹੱਥ ਤੇ ਧਰੀ ਆ।
ਚੱਲ ਪਤਾ ਲੱਗ ਗਿਆ ਵਾ ਨਾ, ਤੇ ਭਰਾ ਆਪਣੇ ਨੂੰ ਕਰਦੇ ਫੋਨ ਵੀ ਵਿਚੋਲੇ ਸ਼ਾਮ ਮੋੜ ਗਏ ਆ।
ਤੁਸੀਂ ਵੀ ਇਦਾਂ ਦੀਆਂ ਗੱਲਾਂ ਕਰੀ ਜਾਂਦੇ, ਤੁਸੀਂ ਤੇ ਮੇਰੀ ਮਜਬੂਰੀ ਸਮਝੋ।
ਉਹ ਮੈਂ ਕਿਹਦੀ ਮਜਬੂਰੀ ਸਮਝਾਂ ਦੱਸ? ਕਦੀ ਮੰਮੀ ਫੋਨ ਕਰ ਦਿੰਦੀ ਆ, ਕਦੀ ਤੂੰ ਕਰ ਦਿੰਦੀ ਆ।
ਮੈਂ ਤੇ ਸਿਰਫ ਤੁਹਾਨੂੰ ਦੱਸਣ ਵਾਸਤੇ ਫੋਨ ਲਾਇਆ ਵਾ ਵੀ ਆਹ ਵਾਲੀ ਗੱਲ ਘਰੇ ਹੋਈ ਆ। ਮੈਂ ਕਿਹਾ ਕੀ ਪਤਾ ਤੁਹਾਨੂੰ ਨਾ ਪਤਾ ਹੋਵੇ।
ਹੋਈ ਆ ਤੇ ਫਿਰ ਭੁਗਤੋਗੇ, ਦੱਸ ਮੈਂ ਕਰਾਂ। ਮੇਰੀ ਗੱਲ ਸੁਣ, ਝੂਠੀਆਂ ਸੱਚੀਆਂ ਗੱਲਾਂ ਦੱਸ ਕੇ ਨਾ ਮੇਰੇ ਕੰਨ ਭਰਨ ਦੀ ਲੋੜ ਨਹੀਂ ਹੈਗੀ, ਠੀਕ ਆ? ਮੈਨੂੰ ਪਤਾ ਵਾ ਕਿਹੜਾ ਝੂਠਾ ਵਾ ਤੇ ਕਿਹੜਾ ਸੱਚਾ ਵਾ।
ਅੱਛਾ, ਮੇਰੀ ਗੱਲ ਤਾਂ ਸੁਣੋ ਮਾੜੀ ਜੀ।
ਉਹ ਸੁਣੀਆਂ ਹੀ ਆ ਤੇਰੀਆਂ ਗੱਲਾਂ, ਚੰਗਾ।
ਇਹ ਵੀ ਬਸ ਨਾ ਮੰਮੀ ਵਰਗੇ ਆ, ਜੋ ਮੰਮੀ ਕਹਿੰਦੇ ਆ ਨਾ ਉਹੀ ਮੰਨੀ ਜਾਂਦੇ ਆ, ਮੇਰੀ ਤੇ ਗੱਲ ਸੁਣਦੇ ਹੀ ਨਹੀਂ ਆ। ਐਦਾਂ ਤਾਂ ਨਾ ਇਹ ਘਰ ਵਿੱਚ ਮੇਰਾ ਰਹਿਣਾ ਬਹੁਤ ਔਖਾ ਵਾ, ਜਦੋਂ ਇਹੀ ਨਹੀਂ ਮੇਰਾ ਸਾਥ ਦੇਣ ਦੇ, ਬਾਕੀ ਨੇ ਤੇ ਗੱਲਾਂ ਕਰਨੀਆਂ ਹੀ ਆ ਮੈਨੂੰ।
ਮੀਂਹ ਪੈ ਗਿਆ ਵਾ ਤੇ ਬੰਬੀ ਛੱਡਣ ਦਾ ਹੁਣ ਤੇ ਫਾਇਦਾ ਕੋਈ ਨਹੀਂ ਹੈਗਾ, ਕਿਉਂ ਪਾਣੀ ਤੇ ਉਦਾਂ ਹੀ ਬੜਾ ਹੋ ਗਿਆ ਵਾ, ਤੇ ਜੇ ਪਾਣੀ ਛੱਡਿਆ ਤੇ ਮੁੜ ਕੇ ਖਰਾਬੀ ਹੋਣੀ ਆ। ਇਦਾਂ ਕਰਦਾ ਰਹਿ ਨਹੀਂ ਦਿੰਦਾ। ਉਹ ਫੋਨ ਕਿਹਦਾ ਆ ਗਿਆ ਵਾ?
ਮੁਖਤਿਆਰ ਭਾਈ ਦਾ ਫੋਨ, ਇਹਨਾਂ ਕੀ ਗੱਲ ਕਰਨੀ ਆ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੋਬਨ?
ਵਧੀਆ ਭਾਜੀ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਕੀ ਬਣ ਰਿਹਾ?
ਕੁਛ ਨਹੀਂ, ਘਰੇ ਹੀ ਆ, ਬੰਨਾ ਕੀ।
ਅੱਛਾ ਅੱਛਾ, ਨਹੀਂ ਘਰ ਤੇ ਮੈਂ ਬੈਠਾ ਆ ਆ ਕੇ ਤੇ ਉਹ ਪਤਾ ਲੱਗਾ ਸੀ ਬਾਹਰ ਗਿਆ ਕਿਤੇ।
ਅੱਛਾ ਤੁਸੀਂ ਘਰ ਜੇ? ਮੈਂ ਨਾ ਅਸਲ 'ਚ ਬੰਬੀ ਤੇ ਆਇਆ ਸੀਗਾ ਤੇ ਉਦੋਂ ਮੀਂਹ ਨਹੀਂ ਸੀ ਆਉਣ ਡਿਆ, ਤੇ ਮੇਰਾ ਇਰਾਦਾ ਸੀ ਵੀ ਮੈਂ ਪਾਣੀ ਛੱਡ ਦਿੰਦਾ ਵਾਂ ਝੋਨਿਆਂ 'ਚ, ਤੇ ਮੁੜ ਕੇ ਮੀਂਹ ਆ ਗਿਆ ਤੇ ਫਿਰ ਮੈਂ ਇੱਥੇ ਹੀ ਬਹਿ ਗਿਆ ਘੜੀ।
ਹਾਂ ਮੈਂ ਅੱਛਾ। ਨਾ ਨਾ ਪਾਣੀ ਨਾ ਛੱਡੀ ਹੁਣ।
ਨਹੀਂ ਨਹੀਂ, ਅਜੇ ਤੇ ਪਾਣੀ ਬੰਦ ਹੀ ਆ, ਮੈਂ ਕਿਹਾ ਠਹਿਰ ਕੇ ਲਾਵਾਂਗੇ।
ਪਾਣੀ
ਕੋਈ ਨਹੀਂ, ਤੁਸੀਂ ਰੁਕੋ ਰੁਕੋ ਤੁਸੀਂ ਇੱਕ ਮਿੰਟ, ਮੈਂ ਹੁਣਾ ਘਰ ਆ ਚੱਲਿਆ ਵਾਂ।
ਤੇ ਪਾਣੀ ਆ। ਉਹ ਨਹੀਂ, ਮੈਂ ਆਨਾ ਜੋਬਨ, ਇੱਥੇ ਆਨਾ ਤੇਰੇ ਕੋਲ।
ਤੇ ਮੈਂ ਕਹਿੰਦਾ ਮੈਂ ਆ ਜਾਣਾ, ਕੋਈ ਨਹੀਂ। ਕਿੱਥੇ ਇੱਥੇ ਮੀਂਹ ਚ ਆਓਗੇ? ਮੀਂਹ ਆਉਣ ਡਿਆ।
ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਮੈਂ ਆਨਾ, ਗੱਲ ਤੇਰੇ ਨਾਲ ਹੀ ਕਰਨੀ ਆ।
ਅੱਛਾ
ਹਾਂ, ਤੇਰੇ ਨਾਲ ਕਰਨ ਵਾਲੀ ਗੱਲ ਆ ਤੇ ਮੈਂ ਆਇਆ ਪੈਲੀ 'ਚ, ਤੂੰ ਰੁਕ ਉੱਥੇ, ਮੇਰਾ ਵੀਰ, ਮੈਂ ਆ ਗਿਆ।
ਚਲੋ ਠੀਕ ਆ, ਆ ਜਾਓ ਤੁਸੀਂ, ਆ ਜਾਓ, ਮੈਂ ਉਡੀਕਦਾ ਇੱਥੇ।
ਹਾਂ, ਆ ਗਿਆ ਮੈਂ, ਆ ਗਿਆ।
ਗੱਲ ਪੱਕਾ ਕੋਈ ਨਾ ਕੋਈ ਹੈਗੀ ਆ। ਕੱਲ ਵੀ ਕਹਿੰਦੇ ਸੀ ਗੱਲ ਕਰਨੀ ਆ ਤੇ ਅਸੀਂ ਆਵਾਂਗੇ, ਤੇ ਅੱਜ ਹੁਣ ਕਹਿੰਦੇ ਤੇਰੇ ਨਾਲ ਇਕੱਲੇ ਨਾਲ ਗੱਲ ਕਰਨੀ ਆ। ਕੀ ਗੱਲ ਹੋ ਸਕਦੀ ਆ? ਮੈਨੂੰ ਤਾਂ ਪੱਕਾ ਪਤਾ ਵੀ ਰੁਪਿੰਦਰ ਦੀ ਕੋਈ ਨਾ ਕੋਈ ਗੱਲ ਵਾ। ਹੁਣ ਇਹ ਤਾਂ ਦੱਸਣਗੇ ਤੇ ਪਤਾ ਲੱਗਣਾ ਵਾ। ਚਲੋ ਮਹਾਰਾਜ ਕਰੇ ਸਭ ਕੁਝ ਠੀਕ ਠਾਕ ਹੀ ਹੋਵੇ।
ਇੱਦਾਂ ਕਰਦੀ ਆ, ਭੈਣ ਜੀ ਨੂੰ ਫੋਨ ਕਰਦੀ ਆ, ਉਹਨੇ ਗੱਲ ਦਾ ਹੱਲ ਕੱਢਣਾ ਕੋਈ, ਉੱਦਾਂ ਤਾਂ ਕੋਈ ਹੱਲ ਨਹੀਂ ਹੈਗਾ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਰਮਨ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਹਾਂ, ਆਪਣੇ ਵਧੀਆ, ਠੀਕ ਠਾਕ।
ਹੋਰ ਭਾਜੀ ਠੀਕ ਆ?
ਹੋਰ ਆਇਆ ਲਵਲੀ ਦਾ ਫੋਨ?
ਹਾਂਜੀ, ਲਵਲੀ ਤਾਂ ਆਉਂਦਾ ਹੀ ਰਹਿੰਦਾ ਵਾ, ਨਾ ਉਹ ਕਰੇ ਤੇ ਮੈਂ ਕਰ ਦਿੰਨੀ ਆ।
ਅੱਛਾ, ਕਿੱਦਾਂ ਹੁਣ, ਠੀਕ ਠਾਕ ਆ ਨਾ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ, ਬੱਚਿਆਂ ਦਾ ਆਇਆ ਬਾਹਰੋਂ ਫੋਨ?
ਹਾਂ, ਆਇਆ, ਠੀਕ ਠਾਕ ਨੇ, ਵਧੀਆ ਵੀ।
ਭਾਜੀ ਠੀਕ ਆ?
ਹਾਂ, ਠੀਕ ਨੇ ਉਹ ਵੀ, ਗਏ ਜਰਾ ਬੰਬੀ ਵੱਲ ਨੂੰ।
ਅੱਛਾ ਅੱਛਾ ਠੀਕ ਆ। ਤਾਂ ਉਹ ਨਾ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ।
ਜਿਹੜੇ ਵਿਚੋਲੇ ਆ ਨਾ, ਛਾਪ ਮੋੜ ਗਏ ਆ ਘਰ ਆਣ ਕੇ।
ਛਾਪ ਮੋੜ ਗਏ?
ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਜਿਹੜੀ ਗੱਲ ਮੇਰੇ ਨਾਲ ਕੀਤੀ ਸੀ ਪੂਰੀ ਹੋਈ ਨਹੀਂ, ਹੁਣ ਝੂਠੇ ਆ ਤੇ ਇਹੋ ਕੰਮ ਹੀ ਕਰਨਾ ਸੀ ਉਹਨਾਂ ਨੇ।
ਤੇ ਚੱਲ ਚੰਗਾ ਕੀਤਾ ਸਗੋਂ ਕੇ ਮੁੜ ਗਏ ਆ ਤੇ। ਹੈਂ, ਆਪ ਕਿਹੜੀ ਉਹਨਾਂ ਨੇ ਗੱਡੀ ਦਵਾਈ ਹੈ?
ਚਲੋ ਉਹ ਤਾਂ ਉਹ ਤਾਂ ਉਹਨਾਂ ਨੇ ਚੰਗਾ ਕੀਤਾ। ਹੁਣ ਮੈਨੂੰ ਤੁਸੀਂ ਇਹ ਦੱਸੋ, ਤੁਸੀਂ ਦੋ ਕੰਮ ਕਰਨੇ ਆ।
ਦੋ ਕੰਮ? ਕਿਹੜੇ ਕੰਮ ਕਰਨੇ ਆ?
ਇੱਕ ਤੇ ਰੁਪਿੰਦਰ ਨੂੰ ਘਰੋਂ ਕੱਢਣਾ ਵਾ, ਉਹ ਦੱਸੋ ਵੀ ਕਿਹੜੀ ਸਕੀਮ ਲਾਈਏ ਤੇ ਫੇਰ ਘਰੋਂ ਕੱਢੀਏ।
ਨਹੀਂ, ਉਹ ਤਾਂ ਤੂੰ ਫਿਕਰ ਹੀ ਨਾ ਨਾ ਕਰ, ਉਹ ਤੇ ਮੈਂ ਆਪੇ ਤੈਨੂੰ ਦੱਸ ਦਿੰਦੀ ਆ। ਕੰਮ ਆਪ ਜਿਹੜਾ ਨਾ ਉਹ ਕਰ ਲਿਆ, ਵਿਗਾੜਤਾ ਤੇ ਨਾ ਫਿਰ ਇਹਦਾ ਲਾ ਤਾ ਕਿ ਆਪੇ ਜਦੋਂ ਤੰਗ ਪਰੇਸ਼ਾਨ ਹੋਈ, ਅੱਕ ਕੇ ਉਹਨੇ ਘਰੋਂ ਜਾਣਾ ਹੀ ਆ।
ਚਲੋ ਇਹ ਸਕੀਮ ਤੇ ਤੁਹਾਡੀ ਮੈਂ ਵਰਤ ਲੂੰਗੀ। ਦੂਜੀ ਗੱਲ ਭੈਣ ਜੀ ਇਹ ਆ ਵੀ ਲਵਲੀ ਨਾਲ ਮੈਂ ਸਾਰੀ ਗੱਲਬਾਤ ਕੀਤੀ ਆ, ਉਹ ਮੈਨੂੰ ਕਹਿੰਦਾ ਵੀ ਮੰਮੀ ਜਿੱਦਾਂ ਤੁਸੀਂ ਕਰੋਗੇ ਨਾ ਠੀਕ ਹੀ ਕਰੋਗੇ। ਹੁਣ ਇੱਦਾਂ ਕਰੋ ਵੀ ਵਧੀਆ ਜਿਹਾ ਰਿਸ਼ਤਾ ਲੱਭੋ ਕੋਈ।
ਉਹ ਤੂੰ ਫਿਕਰ ਨਾ ਕਰ ਕਿਸੇ ਗੱਲ ਦਾ ਵੀ, ਵਾਧੂ ਰਿਸ਼ਤੇ ਤੇਰਾ ਤਾਂ ਮੈਂ ਅੱਗੇ ਵੀ ਕਿਹਾ ਸੀ, ਵੇਖੀ ਮੈਂ ਹੁਣ ਕਿੱਡਾ ਵਧੀਆ ਰਿਸ਼ਤਾ ਕਰਾਉਣੀ ਇਹਨੂੰ।
ਚੱਲ ਰਿਸ਼ਤਾ ਤਾਂ ਵਧੀਆ ਹੀ ਕਰਵਾਓਗੇ, ਪਰ ਗੱਡੀ ਆਉਣੀ ਚਾਹੀਦੀ ਜੇ, ਉਹਨਾਂ ਨੂੰ ਪਤਾ ਲੱਗ ਜੇ ਵੀ ਮੁੰਡੇ ਦਾ ਦੋਹਰੇ ਵਿਆਹ ਵੀ ਕੀਤਾ ਵਾ ਤੇ ਗੱਡੀ ਵੀ ਆਈ ਆ।
ਉਹ ਗੱਡੀ ਲਵਾਂਗੇ ਪਹਿਲੋਂ, ਫੇਰ ਹੀ ਮੁੜ ਕੇ ਕੁੜੀ ਵਿਆਹ ਕੇ ਲਿਆਵਾਂਗੇ। ਪਹਿਲਾਂ ਕਵਾਂਗੇ ਸ਼ਗਨ 'ਚ ਗੱਡੀ ਦਓ।
ਲੈ ਮੈਨੂੰ ਇਹੋ ਆਸ ਸੀ ਆਪਣੀ ਭੈਣ ਕੋ ਵੀ ਮੇਰੀ ਭੈਣ ਹੀ ਕੰਡਾ ਕੱਢ ਸਕਦੀ ਆ, ਹੋਰ ਕਿਸੇ ਕੋ ਕੰਮ ਸਿਰੇ ਨਹੀਂ ਲੱਗਣਾ।
ਉਹ ਤੂੰ ਫਿਕਰ ਨਾ ਕਰ ਕਿਸੇ ਗੱਲ ਦਾ ਵੀ, ਵੇਖੀ ਹੁਣ ਸਭ ਕੁਝ ਵਧੀਆ ਹੀ ਹੋਣਾ ਆ।
ਤੁਸੀਂ
ਇਹਨੂੰ ਗਲੋਂ ਲਾਉਣ ਵਾਲੀ ਗੱਲ ਕਰ ਬਸ।
ਮੈਂ ਕਿਹਾ ਉਹ ਤਾਂ ਤੁਸੀਂ ਫਿਕਰ ਹੀ ਨਾ ਕਰੋ, ਮੈਂ ਤਾਂ ਸੰਦੀਪ ਕਾਹਦੇ ਵਾਸਤੇ ਬੈਠੀਆਂ ਵਾਂ, ਉਹਨੂੰ ਘਰੋਂ ਕੱਢਣ ਨੂੰ ਹੀ ਬੈਠੀਆਂ ਵਾਂ ਨਾ। ਇੱਕ ਦੋ ਦਿਨ ਵਿੱਚ ਨਾ ਤੁਹਾਨੂੰ ਖਬਰ ਦਿੱਤੀ ਖੜੀ ਵੀ ਉਹਨੂੰ ਘਰੋਂ ਕੱਢਤਾ ਵਾ, ਬਸ ਤੁਸੀਂ ਰਿਸ਼ਤੇ ਦੀ ਭਾਲ ਜਾਰੀ ਰੱਖੋ।
ਸੰਦੀਪ ਨੂੰ ਵੀ ਕਿਹਾ ਕਰ ਥੋੜਾ ਧਿਆਨ ਰੱਖਿਆ ਕਰ, ਥੋੜੇ ਦੇ ਕੰਨ ਖਿੱਚ ਕੇ ਰੱਖੇ।
ਨਹੀਂ ਨਹੀਂ, ਉਹ ਤੇ ਇੱਟ ਦਾ ਜਵਾਬ ਪੱਥਰ ਨਾਲ ਦਿੰਦੀ ਆ ਸੰਦੀਪ ਅੱਗੇ ਹੀ।
ਆਹੋ ਠੀਕ ਹੈ ਕਿ ਫਿਰ ਜਦੋਂ ਇਹਨਾਂ ਨੇ ਕੰਮ ਨਹੀਂ ਚੰਗਾ ਕੀਤਾ, ਜਿਹੜੀ ਗੱਲ ਇਹਨਾਂ ਨੇ ਪਹਿਲਾਂ ਦੱਸੀ ਉਹ ਮੰਨੀ ਨਹੀਂ, ਫਿਰ ਇਹਨੂੰ ਘਰ ਕਿੱਦਾਂ ਰੱਖੀਏ ਹੁਣ?
ਹਾਂ, ਤੇ ਨਾਲੇ ਨਾ ਵੇਖੋ ਭੈਣ ਜੀ, ਛਾਪ ਪਾਈ, ਕੱਪੜੇ ਵਧੀਆ ਇਹਨਾਂ ਨੂੰ ਲੈ ਕੇ ਦਿੱਤੇ, ਤਾਂ ਹੀ ਲੈ ਕੇ ਦਿੱਤੇ ਸੀ ਵੀ ਸਾਡੀ ਗੱਲ ਗਾੜੀ ਕਰਨਗੇ। ਉਹ ਗੁੰਗੇ ਜੇ ਬਣੇ ਰਹੇ ਆ, ਹੁਣ ਜਦੋਂ ਦਿਖਿਆ ਵੀ ਅਸੀਂ ਝੂਠੇ ਆ ਤਾਂ ਆਣ ਕੇ ਛਾਪ ਮੁੜ ਗਏ ਆ।
ਚੱਲ ਚੰਗਾ ਸੋ ਗਲੋਂ ਲੱਥੇ ਉਹ ਵੀ।
ਤਾਂ ਹੁਣ ਤੁਸੀਂ ਨਾ ਇਹ ਕੰਮ ਜਿਹੜਾ ਨਾ ਧਿਆਨ 'ਚ ਰੱਖਿਓ ਤੇ ਕਰਕੇ ਕੰਮ ਤਾਂ ਮੈਨੂੰ ਫੋਨ ਜ਼ਰੂਰ ਕਰਿਓ।
ਕੋਈ ਨੀ ਕੋਈ ਨੀ, ਮੈਂ ਤੈਨੂੰ ਕਰੂੰਗੀ ਫੋਨ।
ਹਾਂ
ਆਉਂਦੇ ਨਾ ਬਾਹਰੋਂ ਇਹ ਵੀ ਤੇ ਮੈਂ ਕਰਦੀ ਆ ਸਲਾਹ ਇਹਨਾਂ ਨਾਲ ਤੇ ਫਿਰ ਮੈਂ ਤੈਨੂੰ ਫੋਨ ਕਰਦੀ ਆ।
ਚਲੋ ਠੀਕ ਆ ਭੈਣ ਜੀ, ਰੱਖਦੀ ਆ ਮੈਂ ਫੋਨ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲੈ ਆਹ ਤਾਂ ਗੱਲ ਬਣ ਗਈ। ਭੈਣ ਮੇਰੀ ਤਾਂ ਫੇਰ ਕਹਿਣ ਡਈ ਆ ਵੀ ਫਿਕਰ ਨਾ ਕਰ, ਰਿਸ਼ਤਾ ਵਧੀਆ ਲੱਭੂੰਗੀ ਤੇ ਲੱਭੂੰਗੀ ਵੀ ਗੱਡੀ ਵਾਲਾ ਹੀ, ਜਿਹੜੀ ਸ਼ਗਨ ਤੇ ਹੀ ਗੱਡੀ ਆਵੇ। ਕੋਈ ਗੱਲ ਨਹੀਂ, ਹੁਣ ਨਹੀਂ ਮੈਨੂੰ ਕੋਈ ਪਰਵਾਹ। ਹੁਣ ਤਾਂ ਰੁਪਿੰਦਰ ਕਰੇ ਤੂੰ ਚੱਲ ਪੇਕੇ ਜਾਣ ਦੀ ਕਰ ਤਿਆਰੀ।
ਭਾਜੀ ਆਈ ਗਏ।
ਉਹ ਬੈਠਾ ਹੀ ਜੋਬਨ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ? ਹਾਂਜੀ ਵਧੀਆ ਵਧੀਆ। ਹੋਰ
ਆ ਜਾਓ ਇੱਥੇ ਅੰਦਰ ਹੀ ਆ ਜਾਓ, ਇੱਥੇ ਬਾਹਰ ਮੀਂਹ ਪੈਣ ਡਿਆ, ਇੱਥੇ ਬੈਨੇ।
ਹੋਰ ਖਾਦ ਖੂਦ ਪਾਈ ਨਹੀਂ ਅਜੇ?
ਖਾਦਾਂ ਦਾ ਭਾਜੀ ਨਿਬੇੜਤਾ ਕੰਮ ਸਾਰਾ ਹੀ।
ਅੱਛਾ
ਆਹ ਤੇ ਹੁਣ ਮੈਂ ਇਸ ਕੋਲ ਪਾਣੀ ਲਾਉਣ ਤੇ ਮੀਂਹ ਆ ਗਿਆ ਉਧਰੋਂ, ਤੇ ਮੈਂ ਸੋਚਿਆ ਵੀ ਇੰਨਾ ਪਾਣੀ ਕੀ ਕਰਨਾ ਵਾ, ਮੁੜ ਕੇ ਵੱਟਾਂ ਟੱਪਦਾ ਰਹਿੰਦਾ।
ਠੀਕ ਆ। ਪੱਠਾ ਪੁੱਠਾ ਤਾਂ ਨਹੀਂ ਪਿਆ ਜ਼ਿਆਦਾ?
ਨਹੀਂ ਨਹੀਂ, ਠੀਕ ਹੀ ਆ ਕੰਮ।
ਮੈਂ ਨਾ ਜੋਬਨ ਤੇਰੇ ਨਾਲ ਇੱਥੇ ਨਾ ਗੱਲ ਕਰਨ ਆਇਆ ਇੱਕ ਜ਼ਰੂਰੀ। ਪਹਿਲੇ ਨਾ ਮੇਰਾ ਵੀਰ ਗੱਲ ਧਿਆਨ ਨਾਲ ਸੁਣੀ ਪੂਰੀ ਤੇ ਫੇਰ ਆਪਣਾ ਫੈਸਲਾ ਦੇਵੀਂ ਜਿੱਦਾਂ ਵੀ ਦੇ- ਕਰਨਾ ਹੋਏਗਾ ਨਾ, ਫੇਰ ਅੱਗੇ ਤੇਰੀ ਮਰਜ਼ੀ ਹੈ ਮੇਰਾ ਵੀਰ।
ਮੈਨੂੰ ਭਾਜੀ ਅੱਗੇ ਬੜੀ ਟੈਨਸ਼ਨ ਹੋਣ ਡਈ ਆ, ਰੁਪਿੰਦਰ ਦੀ ਗੱਲ ਤੇ ਨਹੀਂ ਕੋਈ, ਜਿਹੜੀ ਗੱਲ ਹੈਗੀ ਤੁਸੀਂ ਦੱਸੋ, ਕੋਈ ਗੱਲ ਨਹੀਂ, ਆਪਾਂ ਹੱਲ ਕੱਢਾਂਗੇ ਹਰੇਕ ਗੱਲ ਦਾ।
ਉਹ ਗੱਲ ਇਦਾਂ ਆ ਯਾਰ ਜੋਬਨ।
ਭਾਜੀ, ਇਹਦੀ ਕੀ ਲੋੜ ਆ?
ਉਹ ਨਹੀਂ ਬਖਤਿਆਰ, ਸਾਡਾ ਫਰਜ਼ ਬਣਦਾ ਸੀ।
ਉਹ ਰੁਕ ਜਾਓ, ਰੁਕ ਜਾਓ ਭਾਜੀ।
ਨਹੀਂ ਨਹੀਂ ਭਾਜੀ, ਸਾਡਾ।
ਮੈਂ ਤਾਂ ਤੁਹਾਨੂੰ ਚੇਤਾ ਹੀ ਕਰਵਾਇਆ ਵਾ ਵੀ ਆਪਣੀ ਗੱਲ ਹੋਈ ਸੀ ਗੱਡੀ ਦੀ। ਨਾਲੇ ਨਾ ਗੱਡੀ ਨਿੱਕੀ ਜਿਹੀ ਨਹੀਂ ਸਾਨੂੰ ਚਾਹੀਦੀ, ਸਾਨੂੰ ਗੱਡੀ ਵੱਡੀ ਸਾਰੀ ਚਾਹੀਦੀ ਆ।
ਨਾਲੇ ਇੱਕ ਗੱਲ ਦਾ ਹੋਰ ਖਿਆਲ ਰੱਖੀ, ਜਿਹੜੀ ਗਾਨੇ ਵਾਲੇ ਦਿਨ ਦੀ ਮੇਰੀ ਬੇਇੱਜ਼ਤੀ ਹੋਈ ਆ ਨਾ, ਮੁੜ ਕੇ ਨਾ ਇਹ ਕੰਮ ਹੋਏ।
ਤੇ ਉੱਥੇ ਵੀ ਫੋਨ ਕਰਦੀ ਕਿ ਕੋਈ ਇਦਾਂ ਦੀ ਗੱਲ ਨਾ ਕਰਿਓ ਮੈਨੂੰ।
ਗੱਲ ਇਹ ਕਰਨੀ ਆ ਵੀ ਤੁਸੀਂ ਕੁੜੀ ਵਾਲਿਆਂ ਨਾਲ ਕੋਈ ਗੱਲ ਨਹੀਂ ਕੀਤੀ ਗੱਡੀ ਦੀ, ਕੁੜੀ ਦੇ ਆਂਦੀ ਸਾਡੇ ਨਾਲ ਕੋਈ ਗੱਲ ਹੀ ਨਹੀਂ ਕੀਤੀ। ਭਾਜੀ ਮੈਂ ਇੱਕੋ ਹੀ ਗੱਲ ਤੁਹਾਡੇ ਨਾਲ ਕਰਨੀ ਆ ਬਸ, ਇੱਕ ਮਹੀਨਾ ਤੁਹਾਡੇ ਕੋਲ ਜੇ, ਜੂਨ ਮਹੀਨੇ 'ਚ ਸਾਨੂੰ ਗੱਡੀ ਚਾਹੀਦੀ ਆ।
ਆਪਾਂ ਨਾ ਜਾ ਕੇ ਉੱਥੇ ਉਹਨਾਂ ਨਾਲ ਗੱਲ ਕਰੀਏ ਕਿ ਅਸੀਂ ਨਹੀਂ ਵਿੱਚ ਕੁਛ ਵੀ ਕਰ ਸਕਦੇ। ਇਹ ਫੜੋ ਆਪਣੀ ਛਾਪ, ਠੀਕ ਹੈ ਨਾ? ਸਾਨੂੰ ਬਾਰ-ਬਾਰ ਛਾਪ ਵੱਲੋਂ ਨਾ ਕਹੋ। ਤੁਸੀਂ ਤੇ ਛਾਪ ਦੇ ਕੇ ਸਾਨੂੰ ਮੁੱਲ ਖਰੀਦ ਲਿਆ। ਕਿ ਅੱਗੇ ਭਾਜੀ ਤੁਹਾਡੀ ਮਰਜ਼ੀ ਆ, ਜਿੱਦਾਂ ਤੁਸੀਂ ਕਰਨਾ ਨਾ ਉਦਾਂ ਹੀ ਕਰ ਲਓ।
ਕਰਨੀ ਅਸੀਂ ਕਿੱਦਾਂ ਵਾ, ਅਸੀਂ ਛੱਡ ਛਡਾ ਕਰਨਾ ਫਿਰ, ਅਸੀਂ ਨਹੀਂ ਰੱਖਣੀ ਉਹ।
ਜੀ ਸਦਕੇ ਕਰੋ ਭੈਣ ਜੀ ਛੱਡ ਛੜਾ, ਪਰ ਇੱਕ ਵਾਰੀ ਨਾ ਆਪਣੇ ਮੁੰਡੇ ਨੂੰ ਪੁੱਛ ਲਿਓ। ਗੱਲ ਇੱਦਾਂ ਹੈ ਜੋਬਨ ਕਿ ਜਦੋਂ ਰਿਸ਼ਤਾ ਕੀਤਾ ਇਹਨਾਂ ਰੁਪਿੰਦਰ ਦਾ, ਜਦੋਂ ਰੋਕਾ ਰੋਕਿਆ ਸੀ, ਉਦੋਂ ਇਹਨਾਂ ਨੇ ਮੇਰੇ ਨਾਲ ਕੋਈ ਗੱਡੀ ਦੀ ਗੱਲ ਨਹੀਂ ਕੀਤੀ ਵੀ ਸਾਨੂੰ ਕੱਖ, ਉਦੋਂ ਕਹਿੰਦੇ ਸਾਨੂੰ ਕੱਖ ਹੀ ਨਹੀਂ ਚਾਹੀਦਾ, ਅਸੀਂ ਸਿਰਫ ਕੁੜੀ ਚਾਰਾਂ ਕੱਪੜਿਆਂ 'ਚ ਆ ਜਾਏ ਸਾਡੇ ਕੋਲ, ਠੀਕ ਆ। ਜਦੋਂ ਰਹਿ ਗਏ ਤਿੰਨ ਚਾਰ ਦਿਨ ਵਿਆਹ ਨੂੰ, ਉਦੋਂ ਇਹਨਾਂ ਨੇ ਮੈਨੂੰ ਘਰ ਸੱਦ ਕੇ ਨਾ ਤੇ ਗੱਡੀ ਦੀ ਡਿਮਾਂਡ ਪਾਤੀ ਸੀ। ਤੇ ਮੈਂ ਉਦੋਂ ਸੋਚਿਆ ਕਿ ਜੇ ਮੈਂ ਜੋਬਨ ਨਾਲ ਗੱਲ ਕੀਤੀ ਤੇ ਇਹ ਨਾ ਹੋਵੇ ਰਿਸ਼ਤਾ ਹੁੰਦਾ ਹੁੰਦਾ ਕੰਮ ਖਰਾਬ ਹੋ ਜੇ। ਤੇ ਰਿਸ਼ਤਾ ਬੜਾ ਵਧੀਆ ਸੀ ਜੋਬਨ, ਛੱਡਣ ਵਾਲਾ ਹੈ ਨਹੀਂ।
ਰਿਸ਼ਤਾ ਤੇ ਭਾਜੀ ਵਧੀਆ ਸੀਗਾ, ਪਰ ਆਹ ਗੱਲ ਦੱਸ ਕੇ ਤੇ ਤੁਸੀਂ ਤੇ ਟੈਨਸ਼ਨ ਪਾਤੀ ਆ ਮੈਨੂੰ।
ਤੈਨੂੰ ਕੀ ਦੱਸਾਂ ਜੋਬਨ, ਉਹ ਤੇ ਜਿੱਦਣ ਦਾ ਵਿਆਹ ਹੋਇਆ ਦਾ ਨਾ, ਉਹ ਤੇ ਸਾਨੂੰ ਉਦੋਂ ਦਾ ਜਲੀਲ ਕਰਨ ਡੇ ਦੇ ਆ। ਛਾਪ ਕੀ ਉਹਨਾਂ ਨੇ ਮੈਨੂੰ ਪਾ ਦਿੱਤੀ, ਉਹਨਾਂ ਨੇ ਤਾਂ ਮੇਰਾ ਜੀਣਾ ਹਰਾਮ ਕਰ ਛੱਡਿਆ। ਤੇ ਮੈਂ ਛਾਪ ਦੇ ਆਇਆ ਹੀ ਮੋੜ।
ਅੱਛਾ।
ਛਾਪ ਮੈਂ ਮੋੜ ਆਇਆ ਕੱਲ੍ਹ ਦਾ ਜਾ ਕੇ, ਤੇ ਗੱਲਾਂ ਬੜੀਆਂ ਵਧੀਆਂ ਘਟੀਆਂ ਹੋਈਆਂ ਉਹਦੇ ਨਾਲ। ਤੇ ਬਾਕੀ ਇੱਦਾਂ ਆ, ਤੂੰ ਮੇਰਾ ਵੀਰ ਆ, ਤੇ ਜੇ ਮੇਰੇ ਕੋਲੋਂ ਗਲਤੀ ਹੋਈ ਆ ਤੇ ਭਰਾ ਮੈਂ ਮਾਫੀ ਮੰਗਣਾ।
ਉਹ ਨਹੀਂ ਨਹੀਂ ਕੋਈ ਗੱਲ ਨਹੀਂ ਭਾਜੀ, ਆਪਾਂ ਇਦਾਂ ਕਰਦੇ ਹਾਂ, ਹੁਣ ਇਹ ਗੱਲ ਦਾ ਹੱਲ ਤੇ ਕੋਈ ਨਾ ਕੋਈ ਕੱਢਣਾ ਪੈਣਾ ਵਾ।
ਕੱਢਣਾ ਪੈਣਾ ਆ।
ਤੇ ਅਜੇ ਪੈਸੇ ਵੀ ਆ ਥੋੜ੍ਹੇ ਜਿਹੇ ਸਿਰ ਤੇ, ਆੜ੍ਹਤੀ ਦੇ ਵੀ ਲਾਉਣ ਵਾਲੇ ਪਏ, ਤੁਹਾਨੂੰ ਪਤਾ ਹੀ ਸਾਰੀ ਗੱਲ ਦਾ ਹਨਾ।
ਮੈਨੂੰ ਸਾਰਾ ਪਤਾ ਆ।
ਤੇ ਆਪਾਂ ਕੋਈ ਗੱਲ ਨਹੀਂ, ਉਹਨਾਂ ਕੋਲ ਥੋੜ੍ਹਾ ਟਾਈਮ ਮੰਗ ਲੈਂਦੇ ਹਾਂ।
ਮੈਂ ਤਾਈਓ ਤੇ ਜੋਬਨ ਤੇਰੇ ਨਾਲ ਗੱਲ ਨਹੀਂ ਕੀਤੀ ਉਦੋਂ ਦੀ, ਤੇ ਨਹੀਂ ਤੇ ਮੈਂ ਤੈਨੂੰ ਕਹਿ ਹੀ ਦੇਣਾ ਸੀ ਵੀ ਯਾਰ ਉਹ ਗੱਡੀ ਮੰਗਣ ਡੇ ਦੇ ਆ।
ਹੂੰ
ਤੇ ਮੈਨੂੰ ਤੇ ਸਾਰੀ ਕੰਡੀਸ਼ਨ ਦਾ ਤੇਰੀ ਦਾ ਪਤਾ ਸੀ, ਤਾਈਓ ਮੈਂ ਤੇਰੇ ਨਾਲ ਗੱਲ ਨਹੀਂ ਕੀਤੀ। ਮੈਂ ਕਿਹਾ ਉਹਦੇ ਨਾਲ ਮੈਂ ਕੀ ਗੱਲ ਕਰਾਂ, ਮੈਂ ਤੇ ਆਪਣੇ ਘਰ ਬਹਿ ਕੇ ਝੂਰਦਾ ਰਹਿੰਦਾ ਰਿਹਾ ਸੀ ਵੀ ਆਹ ਮੈਂ ਕਿਹੜਾ ਪੰਗਾ ਲੈ ਲਿਆ।
ਕੋਈ ਗੱਲ ਨਹੀਂ ਭਾਜੀ, ਥੋੜ੍ਹਾ ਜਿਹਾ ਟਾਈਮ ਦਿਓ ਤੁਸੀਂ ਮੈਨੂੰ ਵੀ। ਪਹਿਲਾਂ ਤਾਂ ਇਹ ਗੱਲ ਹੀ ਮੈਨੂੰ ਪਹੁੰਚਾਉਣੀ ਪੈਣੀ ਹੈ, ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ ਸੁਣ ਕੇ ਵੀ ਦੱਸ ਅਸੀਂ ਕੀ ਸੋਚਦੇ ਰਹੇ ਹਾਂ। ਅਸੀਂ ਤਾਂ ਸੋਚਿਆ ਵੀ ਚੱਲ ਕੁੜੀ ਸਾਡੀ ਸੁਖੀ ਆ ਉੱਥੇ, ਤੇ ਪਰ ਜੇ ਆਹ ਗੱਲ ਵਾ ਤੇ ਫਿਰ ਤੇ ਔਖਾ ਹੀ ਆ ਕੰਮ। ਬਾਕੀ ਕੋਈ ਗੱਲ ਨਹੀਂ, ਜੇ ਕੋਈ ਹੱਲ ਕੱਢਣਾ ਪਿਆ ਤੇ ਕੱਢਾਂਗੇ। ਹੂੰ ਮੈਂ ਤੁਹਾਨੂੰ ਥੋੜ੍ਹੇ ਟਾਈਮ ਬਾਅਦ ਆਪ ਹੀ ਫੋਨ ਕਰ ਦੂੰਗਾ, ਫਿਰ ਵੇਖਾਂਗੇ ਕੀ ਕਰਨਾ।
ਚੱਲ ਕੋਈ ਗੱਲ ਨਹੀਂ, ਜ਼ਿਆਦਾ ਫਿਕਰ ਨਾ ਕਰੀ ਚੰਗਾ, ਮੈਂ ਤੇਰੇ ਨਾਲ ਆ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਠੀਕ ਆ?
ਠੀਕ ਠੀਕ ਹੈ,
ਤੇ ਲੋੜ ਪਈ ਤੇ ਮੈਨੂੰ ਦੱਸੀ ਚੰਗਾ।
ਠੀਕ ਹੈ,
ਹਾਂ ਚੱਲ ਠੀਕ ਆ ਫਿਰ, ਮੈਂ ਚੱਲਣਾ ਯਾਰ।
ਠੀਕ ਹੈ ਬਾਈ।
ਹਾਂ ਚੰਗਾ।
ਇਹ ਵੀ ਨਾ ਚਲੋ ਵਧੀਆ ਹੋ ਗਿਆ ਮੈਂ ਜੋਬਨ ਨਾਲ ਗੱਲ ਕਰ ਦਿੱਤੀ ਆ, ਮੇਰੇ ਨਾਲ ਸਿਰ ਤੋਂ ਭਾਰ ਲੱਥ ਗਿਆ। ਬਾਕੀ ਕੋਈ ਗੱਲ ਨਹੀਂ, ਜੋਬਨ ਦੇ ਨਾਲ ਹੀ ਆ ਮੈਂ। ਹੁਣ ਰਲ ਮਿਲ ਕੇ ਸਾਨੂੰ ਇਹ ਕੰਮ ਦਾ ਹੱਲ ਕਰਨਾ ਪੈਣਾ ਵਾ। ਇਹਦੇ ਇਕੱਲੇ ਦੇ ਵਿਚਾਰੇ ਦੇ ਵੱਸ ਦਾ ਤੇ ਹੈ ਨਹੀਂ ਆ, ਤੇ ਨਾ ਹੀ ਇਹਦੇ ਸਿਰ ਤੇ ਪਾਣਾ ਪੂਰਾ ਭਾਰ। ਚਲੋ ਕੋਈ ਗੱਲ ਨਹੀਂ, ਕਰਨੇ ਹੱਲ ਕੋਈ।
ਬੋਲਦੇ ਨਹੀਂ, ਕਿੱਥੇ ਗਏ ਸੀ ਤੁਸੀਂ? ਦੱਸੋ ਤੇ ਸਹੀ ਕਿੱਥੇ ਗਏ?
ਅਖਬਾਰ ਬੰਦ ਕਰੋ ਹਾਂ, ਜਿਹੜੀ ਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਹਾਂਜੀ ਦੱਸੋ।
ਦੱਸਣਾ ਤੁਹਾਨੂੰ ਮੈਂ ਕੀ ਆ, ਮੈਂ ਲਵਲੀ ਨੂੰ ਵੀ ਫੋਨ ਕਰਕੇ ਦੱਸਤਾ ਸੀ ਵੀ ਵਿਚੋਲਾ ਤੇਰਾ ਆਇਆ ਸੀ ਤੇ ਆਣ ਕੇ ਤੇ ਛਾਪ ਵਾਪਸ ਕਰ ਗਿਆ ਵਾ ਤੇ ਕਿੱਦਾਂ ਹੋਣੀ ਚਾਹੀਦੀ ਆ। ਮੈਂ ਕਿਹਾ ਵੀ ਉਹ ਤੇ ਨਾ ਆਪਣੇ ਸਿਰ ਤੋਂ ਭਾਰ ਲਾ ਕੇ ਗਿਆ ਵਾ ਵੀ ਕੱਲ੍ਹ ਨੂੰ ਮੈਨੂੰ ਕੋਈ ਗੱਲ ਨਾ ਕਰਨ, ਤੇ ਕਹਿ ਵੀ ਗਿਆ ਸੀ ਤੁਹਾਡੇ ਸਾਹਮਣੇ ਵੀ ਤੁਸੀਂ ਛਾਪ ਨਾ ਪਾ ਕੇ ਨਾ ਮੈਨੂੰ ਤੇ ਖਰੀਦ ਲਿਆ ਸੀਗਾ। ਤੇ ਲਵਲੀ ਆਂਦਾ ਮੰਮੀ ਤੁਸੀਂ ਆਪਣੀ ਮਰਜ਼ੀ ਕਰੋ। ਨਾਲ ਹੀ ਉਹਨੂੰ ਮੈਂ ਇਹ ਗੱਲ ਕਹਿ ਤੀ ਸੀ, ਮੈਂ ਕਿਹਾ ਵੀ ਵੇਖ ਮਾਸੀ ਤੇਰੀ ਬੜੇ ਰਿਸ਼ਤੇ ਕਰਾਉਂਦੀ ਆ, ਜੇ ਉਹਨੇ ਰਿਸ਼ਤਾ ਕਰਾਇਆ ਨਾ ਵਧੀਆ ਹੀ ਕਰਾਉਣਾ ਵਾ, ਤੇ ਮੈਂ ਉਹਨੂੰ ਕਹਿ ਦੇਣਾ ਵਾ। ਤਾਂ ਆਂਦਾ ਮੰਮੀ ਜਿੱਦਾਂ ਤੁਹਾਡਾ ਦਿਲ ਕਰਦਾ ਨਾ ਤੁਸੀਂ ਉੱਦਾਂ ਕਰ ਲਓ।
ਰਮਨ, ਮੈਨੂੰ ਤੇ ਤੇਰੀ ਸਮਝ ਨਹੀਂ ਆਉਂਦੀ ਵੀ ਤੂੰ ਕੀ ਕਰਦੀ ਫਿਰਦੀ ਆ। ਜੇ ਉਹ ਨੌਕਰੀ ਕਰਨ ਡਿਆ ਤਾਂ ਉਹਨੂੰ ਕਰਨ ਦੇ, ਤੇ ਤੂੰ ਆਪਣੀ ਕਾਰਵਾਈ ਇੱਥੇ ਬੈਠੀ ਕਰੀ ਜਾ। ਚੁੱਕਦੀ ਆ ਫੋਨ ਤੇ ਉਹਨੂੰ ਲਾ ਪੈਂਦੀ ਆ। ਹੈਰਾਨਗੀ ਵਾਲੀ ਗੱਲ ਵਾ। ਉਹ ਤੇ ਰਮਨ ਇੱਥੋਂ ਪਰੇਸ਼ਾਨ ਗਿਆ ਸੀ, ਤੇ ਉੱਥੇ ਜਦੋਂ ਹੁਣ ਫੋਨ ਕਰੀ ਜਾਂਦੀ ਤੇ ਉਹਨੇ ਟੈਨਸ਼ਨ ਲੈ ਗਿਆ, ਤੇ ਫਿਰ ਕੀ ਕਰਾਂਗੇ?
ਨਹੀਂ ਟੈਨਸ਼ਨ ਲੈਂਦਾ, ਉਹਨੂੰ ਸਾਰੀ ਗੱਲ ਦਾ ਪਤਾ ਵਾ, ਨਾਲੇ ਉਹਦੀ ਵੀ ਤੇ ਇਸ ਗੱਲ 'ਚ ਬੇਇੱਜ਼ਤੀ ਆ। ਤੇ ਭੈਣ ਜੀ ਨਾਲ ਗੱਲ ਕੀਤੀ ਸੀ ਮੈਂ ਫੋਨ ਤੇ, ਉਹ ਕਹਿੰਦੀ ਕਿ ਤੂੰ ਰਮਨ ਕਿਸੇ ਗੱਲ ਦਾ ਫਿਕਰ ਨਾ ਕਰ, ਵਧੀਆ ਤੋਂ ਵਧੀਆ ਰਿਸ਼ਤਾ ਮੈਂ ਲੱਭੂੰਗੀ ਤੇ ਵਧੀਆ ਕਰਵਾਉਂਗੀ।
ਅੱਛਾ, ਕੀ ਕਹਿੰਦੀ ਆ?
ਤੇ ਮੈਂ ਕਿਹਾ ਇੱਕ ਗੱਲ ਸੋਚ ਲਾ, ਗੱਡੀ ਆਉਣੀ ਚਾਹੀਦੀ ਆ, ਪਹਿਲਾਂ ਗੱਲ ਕਰ ਲਈ, ਇਹ ਨਾ ਹੋਵੇ ਵੀ ਮੁੜ ਕੇ ਉਹ ਵੀ ਮੁੱਕਰ ਜਾਣ। ਆਂਦੀ ਨਹੀਂ ਰਮਨ, ਸ਼ਗਨ ਵਾਲੇ ਦਿਨ ਹੀ ਗੱਡੀ ਆਊਗੀ, ਕੁੜੀ ਵਿਆਹ ਕੇ ਆਪਾਂ ਬਾਅਦ ਹੀ ਲਿਆਵਾਂਗੇ ਘਰ।
ਉਹ ਪਹਿਲਾਂ ਇਹਦਾ ਤਾਂ ਸਿਆਪਾ ਕਰ ਲਾ, ਇਹਨੂੰ ਤਾਂ ਘਰੋਂ ਕੱਢ ਲਾ।
ਕੋਈ ਗੱਲ ਨਹੀਂ, ਇਹਦਾ ਵੀ ਕੋਈ ਨਾ ਕੁਛ ਨਾ ਸੋਚ ਲੈਂਦੀ ਆ। ਤੁਸੀਂ ਟੈਨਸ਼ਨ ਮੈਨੂੰ ਸਮਝ ਨਹੀਂ ਆਉਂਦੀ ਕਿਉਂ ਲਈ ਜਾਣ ਡੇ ਜੇ, ਜਦੋਂ ਅਸੀਂ ਮਾਵਾਂ ਧੀਆਂ ਬੈਠੀਆਂ ਵਾਂ, ਜਿਹੜਾ ਕੰਮ ਕਰਨਾ ਨਾ ਅਸੀਂ ਕਰ ਹੀ ਦੇਣਾ ਵਾ।
ਉਹ ਮੈਨੂੰ ਇਹ ਆ, ਇਹਦੇ ਹੁੰਦਿਆਂ ਕੋਈ ਗੱਲਬਾਤ ਕਰਤੀ, ਰੱਬ ਨਾ ਕਰੇ ਕੋਈ ਕਰ ਲਿਆ ਤੇ ਫਿਰ ਕੀ ਕਰਾਂਗੇ?
ਕੱਖ ਨਹੀਂ ਕਰਦੀ, ਇਹੋ ਜਿਹੀਆਂ ਮਰਦੀਆਂ ਨਹੀਂ ਹੁੰਦੀਆਂ, ਸੌ ਜੀ ਲੈ ਕੇ ਫੇਰ ਮਰਦੀਆਂ ਹੁੰਦੀਆਂ ਵਾ।
ਚੱਲ ਫਿਰ ਕਰੀ ਜਾ ਆਪਣੀ ਤੂੰ ਕਾਰਵਾਈ।
ਜਿਹੜੀ ਛਾਪ ਵਿਚੋਲੇ ਵਾਪਸ ਕਰਕੇ ਦੇ ਕੇ ਗਏ ਸੀ ਨਾ, ਉਹ ਮੈਂ ਉਹਦੇ ਹੱਥ ਤੇ ਰੱਖਤੀ ਆ। ਮੈਂ ਕਿਹਾ ਲੱਲਾ, ਮੈਨੂੰ ਤਾਂ ਲੱਗਦਾ ਵਾ ਵੀ ਜਦੋਂ ਇਹ ਪੇਕੇ ਨਹੀਂ ਗਈ ਇਹਨਾਂ ਨੇ ਉਦੋਂ ਸਕੀਮਾਂ ਘੜੀਆਂ ਹੋਣੀਆਂ ਵਾ, ਵਿਚੋਲੇ ਨੂੰ ਉੱਥੇ ਸੱਦਿਆ ਹੋਣਾ ਵਾ ਤੇ ਆਂਦੇ ਹੋਣੇ ਆ ਤੂੰ ਜਾ ਕੇ ਨਾ ਛਾਪ ਵਾਪਸ ਕਰ ਆ, ਮੁੜ ਕੇ ਸਾਨੂੰ ਗੱਲ ਕਰਨ ਜੋਗੇ ਨਾ ਰਹਿਣਗੇ। ਚਲਾ ਕੇ ਬੜੀ ਆ, ਤੁਸੀਂ ਐਡੀ ਭੋਲੀ ਨਾ ਇਹਨੂੰ ਸਮਝੋ। ਲੈਂਦੀ ਨਹੀਂ ਛਾਪ, ਨਹੀਂ ਮੰਮੀ ਜੀ ਰੱਖ ਲਓ। ਮੈਂ ਕਿਹਾ ਮੈਂ ਸਿਰ 'ਚ ਨਹੀਂ ਮਾਰਨੀ, ਜਿਹੜੀ ਚੀਜ਼ ਇੱਕ ਵਾਰ ਮੈਂ ਪਾਤੀ ਨਾ ਪਾ ਹੀ ਦਿੱਤੀ ਫਿਰ।
ਰਮਨ, ਸਾਡੇ ਕੋਲ ਇੱਕ ਨਾ ਉਦੋਂ ਗਲਤੀ ਹੋ ਗਈ।
ਕਾਹਦੀ ਗਲਤੀ ਹੋ ਗਈ?
ਜਦੋਂ ਉਹਨਾਂ ਨੇ ਛਾਪ ਕੱਢ ਕੇ ਰੱਖੀ ਸੀ ਨਾ ਟੇਬਲ ਤੇ, ਉਸੇ ਵੇਲੇ ਮਾਰਦੇ ਉਹਨਾਂ ਦੇ ਮੂੰਹ ਤੇ, ਉਹਨਾਂ ਨੂੰ ਪਤਾ ਲੱਗਦਾ ਵੀ ਬੰਦਿਆਂ ਨਾਲ ਵਾਹ ਪਿਆ।
ਗੱਲ ਤੇ ਤੁਹਾਡੀ ਵੀ ਠੀਕ ਵਾ। ਹੁਣ ਪਤਾ ਨਹੀਂ ਵੀ ਇਹਨੇ ਛਾਪ ਉਹਨਾਂ ਨੂੰ ਵਾਪਸ ਕਰਨੀ ਆ ਕਿ ਜਾਂ ਪੇਕੇ ਦੇ ਆਉਣੀ ਆ ਵੀ ਤੁਸੀਂ ਰੱਖ ਲਓ।
ਰਮਨ, ਇਹਨੇ ਨਾਂ ਹੀ ਨਹੀਂ ਲੈਣਾ ਪੇਕੇ ਜਾ ਕੇ ਵੀ ਉਹ ਵਾਪਸ ਕਰ ਗਏ ਆ।
ਚੱਲ ਕੋਈ ਗੱਲ ਨਹੀਂ, ਗਾੜੀ ਦੀ ਗਾੜੀ ਵੇਖੀ ਜਾਊਗੀ। ਜਿਹੜਾ ਹੁਣ ਕੰਮ ਅਸੀਂ ਕਰਨਾ ਵਾ ਨਾ, ਇਹ ਹੁਣ ਆਪਣੇ ਧਿਆਨ 'ਚ ਰੱਖਿਓ। ਇਹਨੂੰ ਮੈਂ ਕੱਢਣਾ ਜੇ ਘਰੋਂ, ਸਾਥ ਤੁਹਾਡਾ ਵੀ ਨਾਲ ਚਾਹੀਦਾ ਵਾ, ਸਾਰੇ ਪਰਿਵਾਰ ਦਾ ਸਾਥ ਹੋਊ ਨਾ ਫੇਰ ਗੱਲ ਬਣਨੀ ਜੇ।
ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹੀ ਆ, ਜੋ ਮਰਜ਼ੀ ਕਰੀ ਜਾਓ ਤੁਸੀਂ ਆਪਣੀ ਕਾਰਵਾਈ।
ਚਲੋ ਠੀਕ ਆ। ਵੱਡੀ ਗੱਲ ਤੇ ਮੁੰਡੇ ਦੀ ਹੀ, ਮੁੰਡੇ ਨੇ ਕਹਿਣਾ ਸੀ ਵੀ ਇੱਦਾਂ ਨਾ ਕਰਿਓ। ਜਦੋਂ ਮੁੰਡਾ ਸਾਡੇ ਨਾਲ ਸਹਿਮਤ ਆ ਫੇਰ ਸਾਨੂੰ ਕਿਸੇ ਦੀ ਕੀ ਪਰਵਾਹ ਪਈ ਆ।
ਆਹੋ, ਇਹ ਤਾਂ ਗੱਲ ਤੇਰੀ ਸਹੀ ਹੈ।
ਵੱਡੇ ਘਰ ਮੁੰਡਾ ਵਿਆਹਾਂਗੇ, ਮਿਲਣੀਆਂ ਛਿਲਣੀਆਂ ਹੋਣਗੀਆਂ, ਦਾਜ ਦੂਜ ਆਊਗਾ, ਲਾਗੇ ਛਾਗੇ ਪਤਾ ਲੱਗੂਗਾ ਵੀ ਫਲਾਣੇ ਦਾ ਮੁੰਡਾ ਵਿਆਹਿਆ ਵਾ।
ਪਹਿਲੋਂ ਹੁਣ ਰਮਨ ਗੱਲ ਕਰਕੇ ਤੇ ਫੇਰ ਇਹ ਕੰਮ ਕਰਨਾ ਹੀ।
ਮੈਂ ਕਿਹਾ ਤੁਸੀਂ ਫਿਕਰ ਨਾ ਕਰੋ, ਮੇਰੀ ਭੈਣ ਭੱਜਦੀ ਨੀ ਗੀ, ਜਿਹੜੀ ਜ਼ਬਾਨ ਕੀਤੀ ਨਾ ਉਹ ਤੇ ਉਤਰੂਗੀ ਪੂਰਾ।